ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਜੀ ਕਾ
ਕਾ
ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਆਸਾ ਮਹੱਲਾ ਪੰਜਵਾ।
ਆਸਾ ਮਹੱਲਾ ਪੰਜਵਾ। ਅਕਥਾ ਹਰ ਅਕਥ ਕਥਾ ਕਿਛ ਜਾਇ ਨਾ ਜਾਣੀ RAM।
ਇਹ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ, ਵਿਸਰਾਮ ਯਾਦ ਰੱਖਣਾ ਹੈ। ਅਕੱਥਾ ਹਰ, ਇੱਥੇ ਠਮਕ ਲੱਗ ਜੇਗੀ। ਅਕਥ ਕਥਾ ਯਾਨੀ ਅਕੱਥਾ ਥੋੜਾ ਜਿਹਾ ਕੱਸ ਕੇ ਹੀ ਬੋਲਣਾ ਹੈ, ਦਰਮਿਆਨਾ ਜਿਹਾ ਉਚਾਰਨ ਕਰਨਾ, ਅਕਥਾ ਨਹੀਂ ਕਹਿਣਾ। ਅਕੱਥਾ ਹਰ ਅਕਥ ਕਥਾ, ਇੱਥੇ ਵਿਸਰਾਮ। ਕਿਸ ਜਾਏ ਨਾ ਜਾਣੀ RAM।
ਸੁਰ ਨਰ ਸੁਰ ਨਰ ਮੁਨ ਜਨ ਸਹਿਜ ਵਖਾਣੀ RAM।
ਹਾਂ, ਸੁਰ ਨਰ ਸੁਰ ਨਰ ਮੋਨ ਜਾਨ, ਇੱਥੇ ਵਿਸਰਾਮ ਲਾਉਣਾ ਹੈ। ਸਹਿਜ ਵਖਾਣੀ RAM।
ਸਹਿਜੇ ਵਖਾਣੀ ਅਮਿਓ ਬਾਣੀ ਚਰਨ ਕਮਲ ਰੰਗ ਲਾਇਆ। ਜਪ ਏਕ ਅਲਖ ਪ੍ਰਭ ਨਿਰੰਜਨ।
ਅਲਖ ਪੋਲਾ ਹੀ ਬੋਲਣਾ ਹੈ। ਜਪ ਏਕ ਅਲਖ ਪ੍ਰਭ ਨਿਰੰਜਨ।
ਮਨ ਚਿੰਦਿਆ ਫਲ ਪਾਇਆ ਤਾਜਮਾਨ ਮੋਹ ਵਿਕਾਰ ਦੂਜਾ।
ਤਾਜ, ਇੱਥੇ ਯਮਕ ਲੱਗ ਜੇਗੀ। ਮਾਨ ਮੋਹ ਵਿਕਾਰ ਦੂਜਾ।
ਜੋਤੀ ਜੋਤ ਸਮਾਣੀ ਬਿਨਵੰਤ ਨਾਨਕ ਗੁਰ ਪ੍ਰਸਾਦੀ। ਸਦਾ
ਪ੍ਰਸਾਦੀ ਹੇਠਾ ਰਾਰਾ ਹੈ।
ਸਦਾ ਹਰ ਰੰਗ ਮਾਣੀ।
ਬਿਨਵੰਤ ਨਾਨਕ ਗੁਰ ਪ੍ਰਸਾਦੀ ਸਦਾ ਹਰ ਰੰਗ ਮਾਣੀ।
ਹਰ ਸੰਤਾ ਹਰ ਸੰਤ ਸੱਜਣ ਮੇਰੇ ਮੀਤ ਸਹਾਈ RAM।
ਇਹ ਵਿਸਰਾਮ ਨਹੀਂ ਲੱਗਿਆ। ਹਰ ਸੰਤਾ ਹਰ ਸੰਤ ਸੱਜਣ, ਇੱਥੇ ਵਿਸਰਾਮ। ਮੇਰੇ ਮੀਤ ਸਹਾਈ RAM।
ਵਡਭਾਗੀ ਵਡਭਾਗੀ ਸਤ ਸੰਗਤ ਪਾਈ RAM।
ਇਹ ਵੀ ਵਿਸਰਾਮ। ਵੱਡ ਭਾਗੀ ਵੱਡ ਭਾਗੀ, ਇੱਥੇ ਵਿਸਰਾਮ ਲਾਉਣਾ ਹੈ। ਸਤ ਸੰਗਤ ਪਾਈ RAM।
ਵਡਭਾਗੀ ਪਾਏ ਨਾਮ ਧਿਆਏ ਲਾਥੇ ਦੂਖ ਸੰਤਾਪੈ। ਗੁਰ ਚਰਣੀ ਲਾਗੇ ਭ੍ਰਮ ਭਉ ਭਾਗੇ ਆਪ ਮਿਟਾਇਆ ਆਪੈ। ਕਰ ਕਿਰਪਾ ਮੇਲੇ ਪ੍ਰਭ ਆਪਣੈ ਵਿਛੜ ਕਤਹਿ ਨਾ ਜਾਈ। ਬਿਨਵੰਤ ਨਾਨਕ ਦਾਸ ਤੇਰਾ ਸਦਾ ਹਰ ਸਰਣਾਈ। ਹਰ ਦਰੇ ਹਰ ਦਰ ਸੋਹਨ ਤੇਰੇ ਭਗਤ ਪਿਆਰੇ RAM। ਵਾਰੀ ਤਿੰਨ ਵਾਰੀ ਜਾਵਾ ਸਦ ਬਲਿਹਾਰੇ RAM। ਸਦ ਬਲਿਹਾਰੇ ਕਰ ਨਮਸਕਾਰੇ ਜਿਤ ਭੇਟਤ ਪ੍ਰਭ ਜਾਤਾ। ਘਾਟ ਘਾਟ ਰਵ ਰਹਿਆ ਸਭ ਥਾਈ ਪੂਰਨ ਪੁਰਖ ਵਿਧਾਤਾ। ਗੁਰ ਪੂਰਾ ਪਾਇਆ ਨਾਮ ਧਿਆਇਆ।
ਵਿਧਾਤਾ ਕਸ ਕੇ ਨਹੀਂ, ਵਿਧਾਤਾ ਇਸ ਤਰ੍ਹਾਂ।
ਜੂਐ ਜਨਮ ਨਾ ਹਾਰੇ ਬਿਨਵੰਤ ਨਾਨਕ ਸਰਣ ਤੇਰੀ, ਰਾਖ ਕਿਰਪਾ ਧਾਰੇ। ਬੇਅੰਤਾ ਬੇਅੰਤ ਗੁਣ ਤੇਰੇ।
ਨਹੀਂ, ਬੇਅੰਤਾ ਐ ਨਹੀਂ, ਇਕੱਠਾ ਹੀ ਬੇਅੰਤਾ, ਇੱਥੇ ਯਮਕ, ਬੇਅੰਤ ਗੁਣ ਤੇਰੇ।
ਕੇਤਕ ਗਾਵਾ RAM। ਤੇਰੇ ਚਰਣਾ ਤੇਰੇ ਚਰਨ ਧੂੜ ਵਡਭਾਗੀ ਪਾਵਾ RAM।
ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਤੇਰੇ ਚਰਨਾਂ, ਤੇਰੇ ਚਰਨ ਧੂੜ, ਇੱਥੇ ਵਿਸਰਾਮ ਹੈ। ਵੱਡ ਭਾਗੀ ਪਾਵਾ RAM।
ਹਰ ਧੂੜੀ ਨਾਈਐ ਮੈਲ ਗਵਾਈਐ, ਜਨਮ ਮਰਨ ਦੁਖ ਲਾਥੇ।
ਜਾਣਮ ਨਾਣਾ ਨਹੀਂ ਹੈ, ਨੰਨਾ ਹੈ। ਜਨਮ ਮਰਨ, ਜਨਮ ਜਨਮ ਮਰਨ ਦੁੱਖ ਲਾਥੇ।
ਅੰਤਰ ਬਾਹਰ ਸਦਾ ਹਦੂਰੇ, ਪਰਮੇਸ਼ਰ ਪ੍ਰਭ ਸਾਥੇ। ਮਿਟੇ ਦੂਖ ਕਲਿਆਣ ਕੀਰਤਨ, ਬਹੁੜ ਜੋਨ ਨ ਪਾਵਾ।
ਬਹ ਬਹੁੜ ਨਹੀਂ ਹੈ ਨਾ, ਬਹੁੜ, ਬਹੁੜ ਜੋਨ ਨਾ ਪਾਵਾ।
ਬਿਨਵੰਤ ਨਾਨਕ। ਬਹੁੜ ਜੋਨ ਨ ਪਾਵਾ। ਬਿਨਵੰਤ ਨਾਨਕ ਗੁਰ ਸਰਣ ਤਰੀਐ, ਆਪਣੇ ਪ੍ਰਭ ਭਾਵਾ।
ਆਸਾ ਛੰਤ ਮਹੱਲਾ ਪੰਜਵਾ ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰ ਚਰਨ ਕਮਲ ਮਨ ਵਿਦਿਆ, ਕਿਛ ਆਨ ਨਾ ਮੀਠਾ RAM ਰਾਜੇ। ਮਿਲ ਸੰਤ ਸੰਗਤ ਆਰਾਧਿਆ, ਹਰ ਘਟ ਘਟੇ ਡੀਠਾ RAM ਰਾਜੇ। ਹਰ ਘਟ ਘਟੇ ਡੀਠਾ ਅੰਮ੍ਰਿਤੋ ਬੂਠਾ, ਜਨਮ ਮਰਨ ਦੁਖ ਨਾਠੇ। ਗੁਣ ਨਿਧ ਗਾਇਆ ਸਭ ਦੁਖ ਮਿਠਾ ਮਿਟਾਇਆ, ਹਉਮੈ ਬਿਨਸੀ ਗਾਠੇ। ਪ੍ਰਿਉ ਸਹਿਜ ਸੁਭਾਈ ਛੋੜ ਨਾ ਜਾਈ, ਮਨ ਲਾਗਾ ਰੰਗ ਮਜੀਠਾ। ਹਰ ਨਾਨਕ ਵਿਦੇ ਚਰਨ ਕਮਲ, ਕਿਛ ਆਨ ਨਾ ਮੀਠਾ। ਜਿਉ ਰਾਤੀ ਜਲ ਮਾਛੁਲੀ, ਜਿਉ ਰਾਤੀ ਜਲ ਮਾਛੁਲੀ, ਰਾਤੀ ਕਸ ਕੇ ਬੋਲਣਾ, ਰਤਮ ਯਾਨੀ ਪ੍ਰੇਮ ਰੱਖਣ ਦਾ ਵਾਚਕ ਹੈ ਰੱਤੀ। ਜਿਉ ਰਾਤੀ ਜਲ ਮਾਛੁਲੀ, ਤਿਉ RAM ਰਸ ਮਾਤੇ RAM ਰਾਜੇ। ਗੁਰ ਪੂਰਾ ਉਪਦੇਸਿਆ, ਜੀਵਨ ਗਤ ਭਾਤੇ RAM ਰਾਜੇ। ਜੀਵਨ ਗਤ ਸੁਆਮੀ ਅੰਤਰ ਜਾਮੀ, ਆਪ ਲੀਏ ਲੜ ਲਾਏ। ਹਰ ਰਤਨ ਪਦਾਰਥੋ ਪ੍ਰਗਟੋ ਪੂਰਨੋ, ਛੋੜ ਨਾ ਕਤਹੂ ਜਾਏ। ਇਹ ਵਿਸਰਾਮ ਧਿਆਨ ਨਾਲ ਲਾਉਣਾ। ਹਰ ਰਤਨ ਪਦਾਰਥੋ ਇੱਥੇ ਠਮਕ, ਪ੍ਰਗਟੋ ਪੂਰਨੋ ਇੱਥੇ ਵਿਸਰਾਮ, ਛੋੜ ਨਾ ਕਤਹੂ ਜਾਏ। ਪ੍ਰਭ ਸੁਗਰ ਸਰੂਪ ਸੁਜਾਨ ਸੁਆਮੀ, ਤਾ ਕੀ ਮਿਟੈ ਨਾ ਦਾਤੇ। ਇਹ ਦਾਤੇ ਥੋੜਾ ਜਿਹਾ ਕਸ ਕੇ ਬੋਲਣਾ।
ਜਲ ਸੰਗ ਰਾਤੀ ਮਾਛੁਲੀ ਨਾਨਕ ਹਰ ਮਾਤੇ। ਚਾਤ੍ਰਿਕ ਜਾਚੈ ਬੂੰਦ ਜਿਉ ਹਰ ਪ੍ਰਾਣ ਆਧਾਰਾ RAM ਰਾਜੇ। ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ। ਚਾਤ੍ਰਿਕ ਜਾਚੈ ਬੂੰਦ, ਚਾਤ੍ਰਿਕ ਜਾਚੈ ਬੂੰਦ ਜਿਉ, ਇੱਥੇ ਵਿਸਰਾਮ। ਹਰ ਪ੍ਰਾਣ ਆਧਾਰਾ RAM ਰਾਜੇ। ਮਾਲਕ ਜੀ ਨਾ ਸੁਤ ਭਰਾਤ ਮੀਤ, ਸਭ ਹੂੰ ਤੇ ਪਿਆਰਾ RAM ਰਾਜੇ। ਸਭ ਹੂੰ ਤੇ ਪਿਆਰਾ ਪੁਰਖ ਨਿਰਾਰਾ, ਤਾ ਕੀ ਗਤ ਨਹੀਂ ਜਾਣੀਐ। ਹਰ ਸਾਸ ਗਿਰਾਸ ਨਾ ਬਿਸਰੈ ਕਬਹੂ, ਗੁਰ ਸਬਦੀ ਰੰਗ ਮਾਣੀਐ। ਇਹ ਹਰ ਪਦ ਤੇ ਯਮਕ ਲਾ ਦੇਣੀ ਹੈ। ਹਰ ਸਾਸ ਗਿਰਾਸ ਨਾ ਬਿਸਰੈ ਕਬਹੂ, ਇੱਥੇ ਵਿਸਰਾਮ, ਗੁਰ ਸਬਦੀ ਰੰਗ ਮਾਣੀਐ। ਪ੍ਰਭ ਪੁਰਖ ਜਗ ਜੀਵਨੋ ਸੰਤ ਰਸ ਪੀਵਨੋ, ਜਪ ਭਰਮ ਮੋਹ ਦੁਖ ਡਾਰਾ। ਇਹ ਵਿਸਰਾਮ ਵੀ ਯਾਦ ਰੱਖਣਾ ਹੈ। ਪ੍ਰਭ ਪੁਰਖ ਜਗ ਜੀਵਨੋ, ਇੱਥੇ ਠਮਕ, ਸੰਤ ਰਸ ਪੀਵਨੋ, ਇੱਥੇ ਵਿਸਰਾਮ ਹੈ। ਜਪ ਇੱਥੇ ਯਮਕ ਹੈ, ਭਰਮ ਮੋਹ ਦੁਖ ਇੱਥੇ ਠਮਕ ਹੈ, ਡਾਰਾ। ਚਾਤ੍ਰਿਕ ਜਾਚੈ ਬੂੰਦ ਜਿਉ, ਨਾਨਕ ਹਰ ਪਿਆਰਾ। ਮਿਲੇ ਨਰਾਇਣ ਆਪਣੇ, ਮਾਨੂਰਥੋ ਪੂਰਾ RAM ਰਾਜੇ। ਇਹ ਮਾਨੂਰਥੋ, ਮਨੋਰਥੋ ਨਹੀਂ ਕਹਿਣਾ, ਮੰਮੇ ਕੰਨਾ ਲੱਗਿਆ ਹੋਇਆ, ਮਾਨੂਰਥੋ ਪੂਰਾ RAM ਰਾਜੇ। ਢਾਠੀ ਭੀਤ ਬ੍ਰਹਮ ਕੀ ਭੇਟਤ ਗੁਰ ਸੂਰਾ RAM ਰਾਜੇ। ਪੂਰਨ ਗੁਰ ਪਾਏ ਪੁਰਬ ਲਿਖਾਏ, ਸਭ ਨਿਧ ਦੀਨ ਦਇਆਲਾ। ਆਦ ਮੱਧ ਅੰਤ ਪ੍ਰਭ ਸੋਈ, ਸੁੰਦਰ ਗੁਰ ਗੋਪਾਲਾ। ਸੂਖ ਸਹਿਜ ਆਨੰਦ ਕਨੇਰੇ, ਪਤਿਤ ਪਾਵਨ ਸਾਧੂ ਧੂਰਾ। ਹਰ ਮਿਲੇ ਨਰਾਇਣ ਨਾਨਕਾ, ਮਾਨ ਮਾਨੂਰਥੋ ਪੂਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।